ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਹੈ ਰੱਬਾ ਤੇਰਾ ਆਸਰਾ। ਹੇ ਰੱਬਾ ਤੇਰਾ ਆਸਰਾ, ਅਮੀਰ ਨੂੰ ਤਕੜੇ ਨੂੰ ਹਰ ਕਿਸੇ ਨੂੰ ਪੁੱਛਦਾ ਹੈ, ਪਰ ਮਾੜੇ ਨੂੰ ਕੋਈ ਨਹੀਂ। ਲੱਖ ਮੁਸੀਬਤਾਂ ਆਉਣ ਰਾਹਾਂ ਵਿੱਚ, ਪਰ ਤੂੰ ਐਵੇਂ ਰੋਈਂ ਨਾ। ਆਸਰਾ ਮਿਲ ਜਾਵੇ ਰੱਬ ਦਾ, ਨਿਰਾਸ਼ ਹੋਈਂ ਨਾ। ਧੱਕ ਦੇਵੇ ਤੈਨੂੰ ਹਰ ਕੋਈ, ਪਰ ਬੂਹਾ ਆਪਣਾ ਢੋਈਂ ਨਾ। ਮੰਜ਼ਿਲ ਹਾਲੇ ਦੂਰ ਹੈ ਬੇਸ਼ੱਕ, ਚੱਲਦਾ ਰਹੀਂ ਪਰ ਸੋਈਂ ਨਾ। ਤੇਰੇ ਕਰਮਾਂ ਦਾ ਤੈਨੂੰ ਮਿਲਣਾ, ਪਰ ਹੱਕ ਬੇਗਾਨਾ ਖਾਈਂ ਨਾ। ਜਿਉਂਦੇ ਰੱਖ ਹਾਸੇ ਆਪਣੇ, ਐਵੇਂ ਅੰਦਰਗਤੀ ਮੋਈਂ ਨਾ। ਚਿੰਤਾਵਾਂ ਫਿਕਰਾਂ ਛੱਡਣਾ ਨਹੀਂ, ਐਵੇਂ ਇਹਨਾਂ ਵਿੱਚ ਸਮੋਈਂ ਨਾ। ਉਂਝ ਪੁੱਛਣਾ ਤੈਨੂੰ ਕਿਸੇ ਨਹੀਂ, ਹੰਝੂਆਂ ਵਿੱਚ ਆਪਾ ਮੋਈਂ ਨਾ, ਹੰਝੂਆਂ ਵਿੱਚ ਆਪਾ ਖੋਈਂ ਨਾ। ਧੰਨਵਾਦ। ਭਰੇ ਖਜ਼ਾਨੇ। ਜਦੋਂ ਵੀ ਕਿਸੇ ਗੁਰਦੁਆਰੇ, ਮੰਦਰ, ਮਸਜਿਦ ਆਦਿ ਰੱਬ ਦੇ ਘਰ ਵਿੱਚ ਜਾਓ, ਉੱਥੇ ਜਾ ਕੇ ਇਹ ਨਾ ਆਖੋ ਕਿ ਰੱਬਾ ਮੈਂ ਤੇਰਾ ਆਹ ਚੜ੍ਹਾਊਂ, ਤੂੰ ਮੇਰਾ ਆਹ ਕੰਮ ਕਰ ਦੇ। ਪਰਮਾਤਮਾ ਦੇ ਘਰ ਜਾਓ ਨਿਮਾਣੇ ਹੋ ਕੇ ਅਤੇ ਕਹੋ, ਹੇ ਦੁਨੀਆ ਦੀਨ ਦੁਨੀਆ ਦੇ ਮਾਲਕਾ, ਰਾਜਿਆਂ ਦੇ ਰਾਜੇ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਦੁਨੀਆ ਦੇ ਮਾਲਕਾ, ਹੇ ਸੱਚੇ ਪਾਤਸ਼ਾਹ, ਤੇਰੇ ਘਰ ਗਰੀਬ ਆਇਆ ਹੈ, ਤੇਰੇ ਚਰਨਾਂ ਵਿੱਚ ਅਰਦਾਸ ਕਰਦਾ ਹੈ, ਮੈਨੂੰ ਗਰੀਬ ਨੂੰ ਆਪਣੇ ਖਜ਼ਾਨਿਆਂ ਵਿੱਚੋਂ ਦਾਤ ਬਖਸ਼ੋ, ਮੇਰੀ ਗਰੀਬ ਦੀ ਝੋਲੀ ਭਰੋ। ਸਿਆਣਿਆਂ ਠੀਕ ਹੀ ਕਿਹਾ ਹੈ, ਭਰੇ ਖਜ਼ਾਨੇ ਸਾਹਿਬ ਦੇ ਨੀਵਾਂ ਹੋ ਕੇ ਲੁੱਟ, ਭਰੇ ਖਜ਼ਾਨੇ ਸਾਹਿਬ ਦੇ ਨੀਵਾਂ ਹੋ ਕੇ ਲੁੱਟ। ਧੰਨਵਾਦ।